ਅਪਾਹਿਜ ਦੋਸਤ ਨੂੰ ਦੇਖ ਕੇ ਸ਼ਗਨਾਂ ਨੂੰ ਛੱਡ ਕੇ ਭੱਜਿਆ ਵਿਆਹ ਵਾਲਾ ਮੁੰਡਾ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿੱਥੇ ਕੋਈ ਵੀ ਨਹੀਂ ਖੜਦਾ ਉਸ ਥਾਂ ਤੇ ਦੋਸਤ ਖੜਦੇ ਨੇ, ਜਿਸ ਦੀ ਕਿ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਅਪਾਹਿਜ ਮੁੰਡੇ ਨੂੰ ਘਨੇੜੀ ਚੱਕ ਕੇ ਸਟੇਜ ਉੱਪਰ ਚੜ੍ਹ ਰਿਹਾ ਏ। ਦਰਅਸਲ ਇਹ ਦੋਵੇਂ ਬਚਪਨ ਦੇ ਦੋਸਤ ਨੇ ਅਤੇ ਜਦੋਂ ਇਸ ਨੌਜਵਾਨ ਦਾ ਵਿਆਹ ਹੋਇਆ ਅਤੇ ਸ਼ਗਨਾਂ ਲਈ ਸਟੇਜ ਤੇ ਬਿਠਾ ਦਿੱਤਾ, ਜਿਵੇਂ ਹੀ ਸ਼ਗਨ ਪੈਣ ਲੱਗਾ ਤਾਂ ਜਿਵੇਂ ਹੀ ਇਸ ਦਾ ਅਪਾਹਿਜ ਦੋਸਤ ਸ਼ਗਨ ਪਾਉਣ ਲਈ ਸਟੇਜ ਵੱਲ ਆਉਂਦਾ ਏ ਤਾਂ ਵਿਆਹ ਵਾਲਾ ਮੁੰਡਾ ਆਪਣੇ ਅਪਾਹਿਜ ਦੋਸਤ ਨੂੰ ਆਉਂਦਾ ਦੇਖ ਕੇ ਸ਼ਗਨਾਂ ਤੋਂ ਉੱਠ ਕੇ ਉਸ ਵੱਲ ਭੱਜਦਾ ਏ ਅਤੇ ਉਸ ਨੂੰ ਘਨੇੜੀ ਚੱਕ ਕੇ ਸਟੇਜ ਦੇ ਉੱਪਰ ਲਿਆਉਂਦਾ ਏ ਅਤੇ ਆਪਣੇ ਸੋਫੇ ਤੇ ਬਿਠਾ ਦਿੰਦਾ ਏ। ਨਾਲ ਹੀ ਉਸ ਦਾ ਪਰਿਵਾਰ ਵੀ ਬੈਠ ਜਾਂਦਾ ਏ। ਵਿਆਹ ਵਾਲਾ ਮੁੰਡਾ ਅਤੇ ਉਸ ਦੀ ਘਰਵਾਲੀ ਦੋਨੋਂ ਸਾਈਡਾਂ ਤੇ ਕੁਰਸੀਆਂ ਡਾਹ ਕੇ ਉਸ ਦੇ ਨਾਲ ਬੈਠ ਕੇ ਫੋਟੋ ਖਿਚਵਾਉਂਦੇ ਨੇ। ਸੋ ਇਹਨਾਂ ਦੋਵਾਂ ਨੌਜਵਾਨਾਂ ਦੀ ਦੋਸਤੀ ਨੂੰ ਦੇਖ ਹਰ ਕੋਈ ਤਾਰੀਫ ਕਰ ਰਿਹਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।